ਇਹ ਤੁਹਾਡੇ ਹਰ ਇੱਕ ਦੁੱਖ ਨੂੰ ਦੂਰ ਕਰੇਗਾ, ਚਾਹੇ ਤੁਹਾਡੀ ਬਾਡੀ ਦੇ ਵਿੱਚ ਜਿੰਨੀ ਮਰਜ਼ੀ ਡੈਫੀਸ਼ੀਐਂਸੀ ਆ ਰਹੀ ਹੈ। ਤੁਹਾਡਾ, ਹਾਂਜੀ ਹਾਂ, ਤੁਹਾਡਾ ਸਰੀਰ ਖੜਾ ਨਹੀਂ ਹੋ ਪਾ ਰਿਹਾ, ਤੁਹਾਡਾ ਸਮਾਂ ਨਹੀਂ ਲੱਗ ਪਾ ਰਿਹਾ, ਜਾਂ ਤੁਸੀਂ ਹੋਰ ਛੱਡੋ, ਇਹਦੇ ਵਿੱਚ ਅਸੀਂ ਇਹ ਵੀ ਰਿਜ਼ਲਟ ਲੈ ਰਹੇ ਹਾਂ ਲੋਕਾਂ ਤੋਂ ਵੀ ਜਿਹੜੇ ਕੰਮ ਦੀ ਵਜ੍ਹਾ ਕਰਕੇ ਥੱਕ ਜਾਂਦੇ ਸੀਗੇ ਸ਼ਾਮ ਤੱਕ, ਲਾ ਲਓ ਵੀ ਕੋਈ ਜਿਵੇਂ ਕੋਈ ਕਾਰ ਮਕੈਨਿਕ ਹੈ ਜਾਂ ਕੋਈ ਵੀ ਕੋਈ ਸਰੀਰ ਦਾ ਕੋਈ ਭਾਰਾ ਕੰਮ ਕਰ ਰਿਹਾ, ਫਿਜ਼ੀਕਲੀ ਵਰਕ ਕਰ ਰਿਹਾ, ਲੇਕਿਨ ਸ਼ਾਮ ਤੱਕ ਉਹ ਕਹਿੰਦਾ, ਸਰ ਵੀ ਮੈਂ ਤਾਂ ਬਹੁਤ ਦੁੱਖ, ਮਤਲਬ ਮੇਰੀ ਬਾਡੀ ਇੰਨੀ ਕੁ ਥੱਕ ਚੁੱਕੀ ਹੈ ਵੀ ਮੈਂ ਹੁਣ ਘਰੇ ਜਾ ਕੇ ਕਈ ਵਾਰੀ ਮੈਨੂੰ ਪਾਰਟਨਰ ਮੇਰਾ ਕਹਿੰਦਾ ਵੀ ਹੈ, ਲੇਕਿਨ ਮੇਰਾ ਮਨ ਨਹੀਂ ਕਰਦਾ ਕਿਉਂਕਿ ਮੈਂ ਖੁਦ ਬਹੁਤ ਥੱਕਿਆ ਹੁੰਦਾ। ਲੇਕਿਨ ਜਦੋਂ ਦਾ ਅਸੀਂ ਉਹਨਾਂ ਨੂੰ ਇਹ ਪਰਾਸ ਸ਼ੁਰੂ ਕਰਾਉਂਦੇ ਹਾਂ ਸਰ, ਉਸ ਤੋਂ ਸਰ, ਇਹਦੇ ਵਿੱਚ ਜਿਹੜੇ ਅਸੀਂ ਕੈਮੀਕਲ ਤੋਂ ਫ੍ਰੀ ਤਿਆਰ ਕੀਤਾ ਹੋਇਆ ਇਹ, ਔਰ ਇਹਦੇ ਵਿੱਚ ਜੋ ਵੀ ਅਸੀਂ ਪਾਇਆ ਹੋਇਆ, ਨੈਚੁਰਲ ਚੀਜ਼ਾਂ ਪਾਈਆਂ ਹੋਈਆਂ ਨੇ, ਠੀਕ ਹੈ।
ਇਸ ਤਰ੍ਹਾਂ ਦਾ ਕੀ ਹੈ ਜੀ ਇਹਦੇ 'ਚ?
ਇਹਦੇ ਵਿੱਚ ਅਸ਼ਵਗੰਧਾ ਹੋ ਗਿਆ, ਸ਼ਤਾਵਰੀ ਹੋ ਗਈ, ਕੌਂਚ ਬੀਜ ਹੋ ਗਏ, ਅੰਜੀਰ ਹੋ, ਇਹਦੇ ਵਿੱਚ ਅਸੀਂ ਮੇਨ ਫਰੂਟ ਦਾ ਐਕਸਟ੍ਰੈਕਟ ਵੀ ਪਾਇਆ ਹੋਇਆ। ਇਹਦੇ ਵਿੱਚ ਐਸੀਆਂ ਚੀਜ਼ਾਂ ਪਾਈਆਂ ਹੋਈਆਂ, ਕੇਸਰ ਹੋ ਗਿਆ, ਭਸਮਾਂ ਹੋ ਗਈਆਂ ਕਈ ਤਰ੍ਹਾਂ ਦੀਆਂ।